ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਨੂੰ ਪਿੰਡ ਭੁਲੱਥ ਦੇ ਵਿੱਚ, ਜਾਣੀ ਕਿ ਤੁਸੀਂ ਸਾਰੇ ਜਾਣਦੇ ਹੋ, ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ। ਪਿਛਲੇ ਸਾਲ ਵੀ ਬਹੁਤ ਚੋਟੀ ਦਾ ਮੇਲਾ ਹੋਇਆ ਤੇ ਇਸ ਵਾਰ ਵੀ ਬਹੁਤ ਵੱਡੇ ਪ੍ਰਾਈਜ਼ ਰੱਖੇ ਗਏ ਹਨ ਤੇ ਚੋਟੀ ਦੇ ਪਲੇਅਰ ਪਹੁੰਚ ਰਹੇ ਹਨ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਭੁਲੱਥ ਪਿੰਡ ਦੇ ਵਿੱਚ ਚੌਦਾਂ ਅਪ੍ਰੈਲ ਨੂੰ ਜ਼ਰੂਰ ਪਹੁੰਚੋ ਤੇ ਤੁਹਾਨੂੰ ਪਿਛਲੇ ਸਾਲ ਨਾਲੋਂ ਵਧੀਆ ਪ੍ਰਬੰਧ ਮਿਲੂ। ਤੇ ਮੈਂ ਵੀ ਪਹੁੰਚ ਰਿਹਾ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਨੂੰ ਚਾਹਣ ਵਾਲਿਆਂ ਨੂੰ ਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਜ਼ਰੂਰ ਪਹੁੰਚੋ ਚੌਦਾਂ ਅਪ੍ਰੈਲ ਪਿੰਡ ਭੁਲੱਥ ਦੇ ਵਿੱਚ।
ਕਹਿੰਦੇ ਹੋਣੀ ਜਿੱਥੇ ਅੱਤ, ਪੈਣੀ ਪੂਰੀ ਧੱਕ, ਆ ਗਿਆ ਭੁਲੱਥ ਵਾਲਾ ਕੌਡੀ ਕੱਪ। ਪੰਜਾਬ ਦੇ ਟੌਪ ਦੇ ਟੂਰਨਾਮੈਂਟਾਂ ਦੇ ਵਿੱਚੋਂ ਐਨ ਸਿਰੇ ਦਾ ਟੂਰਨਾਮੈਂਟ ਹੁੰਦਾ ਜੀ ਭੁਲੱਥ ਦੇ ਵਿੱਚ, ਜਿੱਥੇ ਕੋਈ ਵੀ ਪਲੇਅਰ ਖਾਲੀ ਨਹੀਂ ਮੁੜਦਾ। ਮੋਹਨਵੀਰ ਬੱਲ ਹੁਣਾਂ ਨੇ ਐਨ ਪੂਰੇ ਰਜਾ ਕੇ ਭੇਜਦੇ ਆ ਪਲੇਅਰਾਂ ਨੂੰ। ਮੀਕਾ ਸ਼ੈਟਲ ਪਹੁੰਚ ਗਿਆ, ਜੈਰੋ ਚਵੇਜ਼ ਵੀ ਪਹੁੰਚ ਗਿਆ। ਆਪਣੇ ਦਿਮਾਗ ਦੇ ਵਿੱਚ ਜਿੰਨੇ ਵੱਡੇ ਤੇ ਵਧੀਆ ਕਬੱਡੀ ਖਿਡਾਰੀ ਖਿਡਾਰੀਆਂ ਦੇ ਨਾਮ ਆ, ਪਿਛਲੀ ਵਾਰ ਆਸਟ੍ਰੇਲੀਆ ਤੋਂ ਫਲੈਟਾਂ ਫੜ ਕੇ ਆ ਗਏ ਸੀ ਉਹ, ਤੇ ਜਿੰਨੇ ਨਾਮ ਆ ਸਾਰੇ ਖੇਡਣਗੇ। ਮੈਚ ਦੇ ਇਨਾਮ ਸਿਰਫ ਖੇਡਣ ਵਾਲਿਆਂ ਨੂੰ ਨਹੀਂ ਦਿੱਤੇ ਜਾਣੇ। ਕੇਟੀਐਮ, ਬੋਲਟ, ਹਾਰਲੇ, ਟਰੈਕਟਰ ਇਹ ਸਿਰਫ ਖੇਡਣ ਵਾਲਿਆਂ ਨੂੰ ਨਹੀਂ ਦਿੱਤੇ ਜਾਣੇ, ਬਾਕੀ ਜਿਨ੍ਹਾਂ ਨੇ ਦੇਖਣਾ ਨਾ ਉਹਨਾਂ ਨੂੰ ਵੀ ਵੱਡੇ ਵੱਡੇ ਇਨਾਮ ਆ, ਪਰਚੀਆਂ ਨਿਕਲਣੀਆਂ, ਉਹ ਵੀ ਦੇਖਣ ਆਏ ਵੀ ਖਾਲੀ ਹੱਥ ਨਹੀਂ ਮੁੜਨਗੇ। ਸੋ ਬਾਕੀ ਤੁਸੀਂ ਦੱਸੋ ਵੀ ਜਿਹੜਾ ਕੇਟੀਐਮ ਲੱਗਣੇ ਆ, ਮੋਟਰ ਬੋਲਟ ਲੱਗਣੇ ਆ, ਟਰੈਕਟਰ ਲੱਗਣਾ ਤੇ ਬੈਸਟਾਂ ਵਾਲਾ ਹਾਰਲੇ ਤੇ ਸੋਲਾਂ ਤੋਂ ਵੀਹ ਲੱਖ ਚ ਪੈਂਦਾ ਹਾਈਬੂਸਾ ਕਿਹਨੂੰ ਮਿਲੂਗਾ? ਮੈਨੂੰ ਪੱਕੀ ਆਸ ਆ, ਮੈਨੂੰ ਇਹ ਨਹੀਂ ਕਹਿੰਦੀ ਵੀ ਕੀ ਲੈ ਕੇ ਜਾਊਗੇ, ਪਰ ਬੋਲਟ ਪੱਕਾ, ਸ਼ਾਜੀ, ਬੋਲਟ, ਅੰਬਾ, ਇਹਨਾਂ ਵਿੱਚੋਂ ਸ਼ੀਲੂ ਹੋ ਗਿਆ, ਮੈਨੂੰ ਪੱਕਾ ਯਕੀਨ ਆ ਵੀ ਕੁਛ ਨਾ ਕੁਛ ਤਾਂ ਜ਼ਰੂਰ ਲੈ ਕੇ ਜਾਊਗੇ। ਬਾਕੀ ਮੈਨੂੰ ਮਤਲਬ ਕਿ ਮੈਂ ਚਾਹੁੰਦੀ ਆ ਕਿ ਛੋਟੇ ਸੋਹਣ ਨੂੰ ਵੀ ਕੁਛ, ਕਿਉਂਕਿ ਮੇਰਾ ਫੇਵਰਟ ਪਲੇਅਰ ਆ, ਕੁਛ ਨਾ ਕੁਛ ਮਿਲੇ। ਸੋ ਦੇਖੋ, ਤੁਸੀਂ ਦੱਸੋ ਤੁਹਾਡੇ ਫੇਵਰਟ ਪਲੇਅਰ ਕਿਹੜੇ ਆ ਤੇ ਤੁਹਾਨੂੰ ਲੱਗਦਾ ਕਿ ਜਿਹੜੇ ਬੈਸਟਾਂ ਵਾਲੇ ਹਾਰਲੇ ਕੌਣ ਜਿੱਤੂਗਾ ਤੇ ਹਾਈਬੂਸਾ ਕਿਹਦੇ ਹਿੱਸੇ ਜਾਊਗਾ। ਸਾਰੇ ਜਣੇ ਜ਼ਰੂਰ ਦੇਖਿਓ। ਆਪਾਂ ਵੀ ਐਨ ਜਾ ਕੇ ਦੂਜੇ ਦਿਨ ਛੁੱਟੀ ਕਰ ਲਵਾਂਗੇ, ਰਾਤ ਨੂੰ ਹੋਣਾ ਇੱਧਰਲੀ। ਜ਼ਰੂਰ ਦੇਖਣਾ ਲਾਈਵ, ਜਿਹੜੇ ਬਾਹਰ ਬੈਠੇ ਆ ਲਾਈਵ ਜ਼ਰੂਰ ਦੇਖਿਓ, ਰਿਕਾਰਡ ਤੋੜਨੇ ਆ ਐਕਟੀ ਲਾਈਵ ਵਾਲੇ ਵੀ ਆਪਾਂ। ਸੋ ਜਿਹੜੇ ਇੰਡੀਆ ਆ ਉਹ ਵੀ ਦੇਖਣ ਜ਼ਰੂਰ ਜਾਇਓ, ਸ਼ਾਇਦ ਤੁਸੀਂ ਮੈਚ ਦੇਖਣ ਦੇ ਨਾਲ ਨਾਲ ਕੁਛ ਨਾ ਕੁਛ ਜਿੱਤ ਕੇ ਵੀ ਆਓ ਉੱਥੋਂ। ਜ਼ਰੂਰ ਦੇਖਣ ਜਾਇਓ ਚੌਦਾਂ ਅਪ੍ਰੈਲ ਇਸ ਵਾਰ ਭੁਲੱਥਾਂ ਵਾਲਾ ਕੱਪ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।